ਸਮ ਇਨਫੋਰਮੇਸ਼ਨ ਅਸੀਂ ਰੇਡ ਕੰਡਕਟ ਕਰਵਾਈ ਹੈ ਸਕਾਈ ਹਾਈ ਸਪਾ ਸੈਂਟਰ ਤੇ ਔਰ ਸਾਨੂੰ ਇਹਦੇ ਵਿੱਚੋਂ ਪ੍ਰੋਸਟੀਟਿਊਸ਼ਨ ਦਾ ਇੱਥੇ ਧੰਦਾ ਚੱਲ ਰਿਹਾ ਸੀਗਾ ਤੇ ਉਹਨੂੰ ਹੁਣ ਅਸੀਂ ਆਪਣੇ ਨਾਇਬ ਤਹਿਸੀਲਦਾਰ ਦੇ ਨਾਲ, ਐਗਜ਼ੀਕਿਊਟਿਵ ਮੈਜਿਸਟ੍ਰੇਟ ਦੇ ਨਾਲ ਇਸ ਸਪਾ ਸੈਂਟਰ ਨੂੰ ਅਸੀਂ ਸੀਲ ਵੀ ਕਰਵਾ ਰਹੇ ਹਾਂ। ਸਾਈਮਲਟੇਨੀਅਸਲੀ ਅਸੀਂ ਇਮੋਰਲ ਟ੍ਰੈਫਿਕਿੰਗ ਐਕਟ ਦੇ ਅੰਡਰ FIR ਦਰਜ ਕਰਕੇ ਤੇ ਇਹਨਾਂ ਦੇ ਵਿੱਚ FIR ਦੇ ਵਿੱਚ ਅਸੀਂ ਜੋ ਇਹ ਧੰਦਾ ਚਲਾ ਰਿਹਾ ਉਹਦਾ ਨਾਮ ਵੀ, ਪਲੱਸ ਇਸ ਓਨਰ ਜੋ ਇਸ ਬਿਲਡਿੰਗ ਜਿਹੜਾ ਇਹ ਰੈਂਟ ਪ੍ਰਾਪਰਟੀ ਦਾ ਓਨਰ ਹੈ, ਉਹਨੂੰ ਵੀ ਅਸੀਂ ਵਿੱਚ ਨਾਮਜ਼ਦ ਕੀਤਾ ਹੈ।
ਮੈਮ, ਅਕਸਰ ਦੇਖਦੇ ਹਾਂ 10-20 ਹਜ਼ਾਰ ਰੁਪਏ ਦੇ ਵੱਧ ਕਿਰਾਏ ਦੀ ਲਾਲਚ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਰੈਂਟ ਦੇ ਵਿੱਚ ਇਹ ਲੋਕ ਦੇ ਦਿੰਦੇ ਨੇ ਰੈਂਟ ਤੇ, ਤੇ ਉਹ ਇਹੋ ਜਿਹੇ ਲੋਕਾਂ ਨੂੰ ਕੀ ਚੇਤਾਵਨੀ ਹੈ ਕਿ ਉਹ ਜੋ ਵੀ ਕਾਰੋਬਾਰ ਕਰ
ਡੈਫੀਨੇਟਲੀ, ਮੈਂ ਜੁਆਇਨਿੰਗ ਤੋਂ ਪਹਿਲਾਂ ਹੀ ਮੈਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਹੋਟਲਸ ਔਰ ਸਪਾ ਸੈਂਟਰਸ ਨੂੰ ਲੈ ਕੇ ਜੇ ਕੋਈ ਇੱਥੇ ਗੈਰ ਕਾਨੂੰਨੀ ਕੰਮ ਚੱਲ ਰਿਹਾ, ਮੇਰੇ ਵੱਲੋਂ, ਮੇਰੇ ਆਫਿਸ ਵੱਲੋਂ, ਮੇਰੀ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਅਪਰੋਚ ਹੈ ਮੇਰੀ। ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਅਗਰ ਤੁਸੀਂ ਕਿਸੇ ਨੂੰ ਆਪਣੀ ਪ੍ਰਾਪਰਟੀ ਦੇ ਰਹੇ ਹੋ, ਉਸ 'ਚ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਵਾਰੀ ਵੈਰੀਫਾਈ ਕਰਵਾ ਲਓ ਕਿ ਤੁਹਾਡੀ ਪ੍ਰਾਪਰਟੀ ਦਾ ਯੂਜ਼ ਕਿਸ ਤਰ੍ਹਾਂ ਨਾਲ ਹੋ ਰਿਹਾ ਹੈ। ਤਾਂ ignorance of law is not an excuse at all. ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਸਪਾ ਸੈਂਟਰ ਚੱਲ ਰਿਹਾ ਹੈ, ਤੁਸੀਂ ਪ੍ਰਾਪਰਟੀ ਤੇ ਤੁਹਾਡੀ ਤੇ ਸਪਾ ਸੈਂਟਰ ਚੱਲ ਰਿਹਾ ਹੈ, ਅਗਰ ਉੱਥੇ ਇਹ ਪ੍ਰੋਸਟੀਟਿਊਸ਼ਨ ਦਾ ਰੈਕੇਟ ਚੱਲ ਰਿਹਾ ਹੈ, then you are also involved in that whole thing ਤੇ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਸਾਰੇ ਸਪਾ ਸੈਂਟਰਸ ਨੂੰ ਔਰ ਹੋਟਲਸ ਨੂੰ ਇਹ ਬਹੁਤ ਸਟ੍ਰਿਕਟਲੀ ਵਾਰਨਿੰਗ ਦੇ ਰਹੀ ਹਾਂ ਕਿ ਇਹ ਸਭ ਗਲਤ ਕੰਮ ਕਰਨੇ ਤੁਸੀਂ ਛੱਡ ਦਿਓ। ਜਿਸ ਪਰਪਸ ਦੇ ਲਈ ਤੁਹਾਨੂੰ ਲਾਇਸੈਂਸ ਮਿਲਿਆ ਹੋਇਆ ਹੈ, ਉਹਦੀ 100% ਫੋਲੋ ਕੀਤੀ ਜਾਵੇ। ਜੇ ਸਾਨੂੰ ਉੱਥੇ ਕੋਈ ਵੀ ਗੈਰ ਕਾਨੂੰਨੀ ਕੰਮ ਮਿਲ ਗਿਆ ਤਾਂ ਅਸੀਂ ਆਪਣਾ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਵੀ ਲਵਾਂਗੇ ਔਰ ਹੁਣ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਟਾਈ ਅਪ ਕਰਕੇ ਅਸੀਂ ਇਹ ਇਨਸ਼ੋਰ ਕਰਵਾਵਾਂਗੇ ਕਿ ਪ੍ਰਾਪਰਟੀ ਸੀਲ ਹੋਵੇ ਔਰ ਫਿਰ ਤੁਹਾਨੂੰ
ਅੱਜ ਅਸੀਂ ਨਾਕੇ ਤੇ ਸੀ ਇੱਥੇ ਮੈਟਰੋ ਕੋਲ, ਤਾਂ ਸਾਨੂੰ ਮੁਖਬਰੀ ਤੇ ਪਤਾ ਲੱਗਿਆ ਵੀ ਇੱਥੇ ਸਕਾਈ ਹਾਈ ਸਲੂਨ ਹੈ, ਇੱਥੇ ਸਪਾ ਸੈਂਟਰ, ਉੱਥੇ ਪ੍ਰੋਸਟੀਟਿਊਟ ਦਾ ਕੰਮ ਚੱਲ ਰਿਹਾ। ਤੇ ਅਸੀਂ ਫਿਰ ਇੱਥੇ ਫਿਰ ਅਸੀਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਬੁਲਾਇਆ ਇੱਥੇ। ਇੱਥੇ ਰੇਡ ਕੀਤੀ ਤਾਂ ਸਾਨੂੰ ਇੱਥੇ ਪੰਜ ਕੁੜੀਆਂ ਮਿਲੀਆਂ ਤੇ ਇੱਕ ਜਿਹੜਾ ਹੈ ਇੱਥੇ ਦਾ ਜਿਹੜਾ ਓਨਰ ਹੈ, ਟੈਨੈਂਟਡ ਹੈ, ਸੰਦੀਪ, ਇਹ ਛੱਤ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਕਾਬੂ ਕਰ ਲਿਆ ਇੱਥੇ ਤੇ ਅਸੀਂ
ਫਿਲਹਾਲ ਇਨਫੋਰਮੇਸ਼ਨ ਕੋਈ ਮਿਲੀ ਹੋਵੇ ਕਿ ਜਿਹੜੀਆਂ ਕੁੜੀਆਂ ਆਈਆਂ ਸੀ ਉਹ ਆਪ ਦੀ ਮਰਜ਼ੀ ਨਾਲ ਕੰਮ ਕਰਦੀ ਸੀ ਜਾਂ ਫਿਰ ਇਸ ਦਲਦਲ ਦੇ ਵਿੱਚ ਕੁਝ ਕੁੜੀਆਂ ਦੇਖਿਆ ਜਾਂਦਾ ਉਹਨਾਂ ਨੂੰ ਧਕੇਲ ਵੀ ਦਿੱਤਾ ਜਾਂਦਾ?
ਨਹੀਂ, ਕੋਈ ਦਬਾਅ ਵਾਲੀ ਕੋਈ ਗੱਲ ਨਹੀਂ ਹੈ। ਆਪਣੀ ਮਰਜ਼ੀ ਨਾਲ ਹੀ ਇੱਥੇ ਆਪਣੀ ਲੋੜ ਦੇ ਮੁਤਾਬਕ ਆਉਂਦੀਆਂ ਨੇ ਇੱਥੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਦਬਾਅ ਵਾਲੀ ਕੋਈ ਗੱਲ।
ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤੁਹਾਡੇ ਵੱਲੋਂ ਕਾਰਵਾਈਆਂ ਕੀਤੀਆਂ ਨੇ, ਇਹੋ ਜਿਹੇ ਸਪਾ ਹੋਰ ਵੀ ਲੱਗਦਾ ਇਸ ਟਾਈਮ ਖੁੱਲੇ ਨੇ ਜਾਂ ਖੁੱਲਦੇ ਨੇ ਜਾਂ ਤੁਹਾਡੇ ਆਉਣ ਤੋਂ ਪਹਿਲਾਂ ਬੰਦ ਹੋ ਜਾਂਦੇ ਨੇ?
ਨਹੀਂ, ਹੁਣ ਤਕਰੀਬਨ ਬੰਦ ਹੈ। ਇਹ ਪਤਾ ਨਹੀਂ ਕਿਵੇਂ ਇਹਨੇ ਖੋਲ੍ਹ ਲਿਆ ਤੇ ਵੈਸੇ ਸਾਡੀ ਪੂਰੀ ਇਹ ਹੈ ਵੀ ਨਿਗਰਾਨੀ ਹੈ ਹਰ ਇੱਕ ਤੇ। ਇਹਨੇ ਅੱਜ ਥੋੜੇ ਖੋਲ੍ਹਿਆ ਸੀਗਾ, ਅਸੀਂ ਉਹਦੀ ਰੇਡ ਮਾਰਤਾ ਇੱਥੇ।
ਕੁਝ ਲੋਕ ਇਹੋ ਜਿਹੇ ਲੋਕਾਂ ਨੂੰ ਸਪਾ ਰੈਂਟ ਵੱਧ ਮਿਲਣ ਦੀ ਲਾਲਚ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਸਪਾ ਦੇ ਦਿੰਦੇ ਨੇ ਤੇ ਉਹਨਾਂ ਨੂੰ ਵੀ ਕੋਈ ਚੇਤਾਵਨੀ ਆਪਣੀ?
ਹਾਂ, ਅਸੀਂ ਜਿਹੜੇ ਇਹਦੇ ਲੈਂਡਲੋਰਡ ਨੇ, ਉਹਨਾਂ ਨੂੰ ਵੀ ਵਿੱਚ ਨੋਮੀਨੇਟ ਕੀਤਾ ਹੈ ਤੇ ਜਿਹੜੇ ਟੈਨੈਂਟਡ ਨੇ, ਜਿਨ੍ਹਾਂ ਨੇ ਅੱਗੇ ਕਿਰਾਏ ਤੇ ਦਿੱਤਾ, ਉਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੋਇਆ ਜੀ।
ਅਕਸਰ ਅਸੀਂ ਦੇਖਦੇ ਹਾਂ ਨਗਰ ਕੌਂਸਲ ਸੀਲ ਲਾਉਂਦੀ ਹੈ ਬਿਲਡਿੰਗਾਂ ਦੇ।